ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤਕਰੀਬਨ ਆਪ ਜੀ ਨੂੰ ਪਤਾ ਹੀ ਹੈ, ਪੰਜਾਬ ਦੇ ਵਿੱਚ ਹੜ੍ਹ ਆਉਣ ਕਾਰਨ ਜਲ ਥਲ ਹੋਇਆ ਪਿਆ ਅੱਠ ਜ਼ਿਲ੍ਹਿਆਂ ਦੇ ਵਿੱਚ। ਵੱਧ ਤੋਂ ਵੱਧ ਸੰਗਤਾਂ ਸੇਵਾ ਵੀ ਕਰ ਰਹੀਆਂ ਹਨ, ਨਗਰਾਂ ਦੇ ਵਿੱਚ ਜਾ ਕਰਕੇ ਰਸਦਾਂ ਪਹੁੰਚਾ ਰਹੀਆਂ ਹਨ ਔਰ ਲੋੜੀਂਦੇ ਚੀਜ਼ਾਂ ਦੀ ਬਹੁਤ ਲੋੜ ਹੈ। ਪਸ਼ੂਆਂ ਵਾਸਤੇ ਚਾਰਾ ਔਰ ਦਾਣਾ ਪਾਣੀ ਜੋ ਵੀ ਲੰਗਰ ਦੇ ਵਿੱਚ ਨਗਰਾਂ ਦੇ ਵਿੱਚ ਇਕੱਠੇ ਕਰਕੇ ਲੈ ਕੇ ਜਾਈਏ, ਵੱਧ ਤੋਂ ਵੱਧ ਆਪਾਂ ਸਹਿਯੋਗ ਦਈਏ। ਆਪਣੇ ਨਗਰ ਮੋਜੀਆ ਮਾਨਸਾ ਦੇ ਜ਼ਿਲ੍ਹੇ ਦੇ ਵਿੱਚੋਂ ਵੀ ਸੰਗਤਾਂ ਨੇ ਸੇਵਾ ਸਹਿਯੋਗ ਦੇ ਨਾਲ ਕੀਤੀ ਹੈ ਔਰ ਵੱਧ ਤੋਂ ਵੱਧ ਸੰਗਤਾਂ ਨੇ ਸਹਿਯੋਗ ਦਿੱਤਾ। ਸਾਰੇ ਨਗਰ ਦਾ ਵੀ ਧੰਨਵਾਦ ਔਰ ਵੱਧ ਤੋਂ ਵੱਧ ਹੋਰ ਵੀ ਨਗਰਾਂ ਦੇ ਵਿੱਚੋਂ ਸੇਵਾਦਾਰਾਂ ਨੂੰ ਬੇਨਤੀ ਹੈ, ਸੇਵਾ ਕਰੀਏ, ਉਹਨਾਂ ਦੀ ਮਦਦ ਕਰੀਏ। ਆਪਣੇ ਪੰਜਾਬੀ ਹਨ, ਆਪਣਿਆਂ ਨਾਲ ਖੜੀਏ। ਵੱਧ ਤੋਂ ਵੱਧ ਆਪਾਂ ਦੂਜਿਆਂ ਨੂੰ ਵੀ ਲੰਗਰ ਲਾਉਂਦੇ ਹਾਂ, ਆਪਣਿਆਂ ਦੇ ਨਾਲ ਵੱਧ ਤੋਂ ਵੱਧ ਖੜੀਏ, ਜਾ ਕਰਕੇ ਉਹਨਾਂ ਨੂੰ ਹੌਸਲਾ ਦੇਈਏ, ਉਹਨਾਂ ਦੇ ਨਾਲ ਖੜੀਏ ਜਾ ਕੇ। ਔਰ ਜਿੰਨੇ ਵੀ ਉੱਥੇ ਬੱਚੇ ਫਸੇ ਹਨ ਜਾਂ ਪਸ਼ੂ ਹਨ ਜਾਂ ਅਨੇਕ ਤਰ੍ਹਾਂ ਦੇ ਜੀਵ ਜੰਤ ਜੋ ਜਲ ਥਲ ਦੇ ਨਾਲ ਬੁਰਾ ਹਾਲ ਹੈ, ਆਪਾਂ ਵੱਧ ਤੋਂ ਵੱਧ ਸਰਬੱਤ ਦੇ ਭਲੇ ਦੇ ਲਈ ਸੇਵਾ ਕਰੀਏ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਉਪਦੇਸ਼ ਨੂੰ ਕਮਾਈਏ, ਵਡਭਾਗੇ ਬਣੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।